ਇੱਕ ਜ਼ੋਨ ਲਾ ਦਿੰਦਾ, ਠੀਕ ਹੈ। ਇਸ ਵਾਲੀ ਜ਼ੋਨ ਤੋਂ ਇਹਦੇ ਵਿੱਚ ਵਿੱਚ ਜਾਂਦੀ ਹੈ ਤਾਂ ਅਸੀਂ ਪੁੱਟ ਸਾਈਡ ਆਵਾਂਗੇ। ਛੋਟਾ ਜਿਹਾ ਸਟਾਪ ਲਾਸ ਰੱਖਾਂਗੇ, ਕੋਈ ਬਾਹਲਾ ਵੱਡਾ ਸਟਾਪ ਲਾਸ ਨਹੀਂ ਰੱਖਾਂਗੇ, ਠੀਕ ਹੈ। ਮਾਰਕੀਟ ਦਾ ਜੋ ਵੀ ਵਿਊ ਹੈ, ਪੁੱਟ ਸਾਈਡ ਦਾ ਹੈ, ਠੀਕ। ਇਹ 685 ਦਾ ਸਟਾਪ ਲਾਸ ਹੈ, ਹੈ ਨਾ? 640 ਤੋਂ, 45 ਤੋਂ, 50 ਤੋਂ, 55 ਤੋਂ, ਜਿੱਥੋਂ ਵੀ ਤੁਹਾਨੂੰ ਮਿਲੂਗੀ ਉੱਥੋਂ ਤੁਸੀਂ ਬੈਠ ਸਕਦੇ ਹੋ। ਇਹਦਾ 685 ਦਾ ਸਟਾਪ ਲਾਸ ਹੈ। ਲਾਈਨ ਆ ਗਈ ਹੈ, ਨਿਕਲ ਜਾਓ ਜੋ ਵੀ ਹੈ, ਹੈ ਨਾ, ਠੀਕ ਹੈ। ਆਪਣਾ ਨਿਕਲ ਜਾਓ, ਸੌਰੀ, ਪੁੱਟ ਸਾਈਡ ਤੋਂ ਸਾਰੇ ਨਿਕਲ ਜਾਓ, ਠੀਕ ਹੈ। ਇਸ ਜਗ੍ਹਾ ਤੋਂ ਆਪਾਂ ਪੁੱਟ ਸਾਈਡ ਨੂੰ ਬੈਠ ਸਕਦੇ ਹਾਂ, ਠੀਕ ਹੈ ਬੌਸ। ਦੁਬਾਰੇ ਅਗੇਨ ਇਸ ਜਗ੍ਹਾ ਤੋਂ ਮਾਰਕੀਟ ਨੂੰ ਅਸੀਂ ਪੁੱਟ ਸਾਈਡ ਨੂੰ ਲੈ ਕੇ ਜਾਵਾਂਗੇ, ਠੀਕ ਹੈ। ਇਹਦਾ ਆਪਾਂ ਲਾਸਟ ਸਟਾਪ ਲਾਸ ਰੱਖਣਾ ਗਾ 720 ਤੇ ਹੈ ਨਾ ਮਾਰਕੀਟ, 720 ਤੋਂ ਤੁਸੀਂ ਲਾਸਟ ਸਟਾਪ ਲਾਸ ਇਹਦਾ 755 ਦਾ ਰੱਖੋ, ਠੀਕ ਹੈ। 35 ਪੁਆਇੰਟ ਦਾ ਔਨ ਚਾਰਟ ਦੇ ਉੱਤੇ ਇਹਦਾ ਸਟਾਪ ਲਾਸ ਹੈ, ਠੀਕ ਹੈ। 35 ਪੁਆਇੰਟ the on chart ਦੇ ਉੱਤੇ ਸਟਾਪ ਲਾਸ ਹੈ। ਇਹਦਾ ਜਿਹੜਾ ਪ੍ਰਾਈਸ ਚੱਲਦਾ ਪਿਆ, ਇਹ ਕਿੰਨੇ ਤੋਂ ਆਇਆ? 245, 50, 250 ਰੁਪਏ ਦਾ ਲਾਸਟ ਪ੍ਰਾਈਸ ਮੰਨ ਲਓ, ਠੀਕ ਹੈ। ਇਹ 250 ਰੁਪਏ ਪ੍ਰਾਈਸ ਚੱਲਦਾ ਪਿਆ, ਠੀਕ। ਇਹਦੇ ਚੋਂ ਨਿਕਲ ਜਾਓ, ਠੀਕ ਹੈ। ਜਿਹੜਾ 10-15 ਪੁਆਇੰਟ ਦਾ ਸਟਾਪ ਲਾਸ ਹੈ, ਇਹ ਚੋਂ ਨਿਕਲ ਜਾਓ, ਕੋਈ ਦਿੱਕਤ ਨਹੀਂ।
ਟਾਈਗਰ ਕਾ ਹੁਕਮ।
ਚਲੋ, ਸਟਾਪ ਲਾਸ ਆਇਆ, ਇਹਦੇ ਚੋਂ ਨਿਕਲ ਜਾਓ, ਠੀਕ ਹੈ, ਕੋਈ ਦਿੱਕਤ ਨਹੀਂ। ਲੜਨਾ ਨਹੀਂ ਹੈ ਮਾਰਕੀਟ ਨਾਲ, ਆਪਾਂ ਬੰਦ ਕਰਦੇ, ਠੀਕ ਹੈ। ਜੋ ਵੀ ਹੈ ਆਪਣਾ ਜਿੰਨਾ ਵੀ ਸਟਾਪ ਲਾਸ ਹੈ, ਲਗਭਗ 35 ਤੋਂ 40 ਪੁਆਇੰਟ ਦਾ ਅੱਜ ਦੀ ਘੜੀ 'ਚ ਸਟਾਪ ਲਾਸ ਹੈ।